ਹੈਲੋ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਮਨਪ੍ਰੀਤ ਕੌਰ, ਮੈਂ Arneja's Kitchen ਤੁਹਾਡਾ ਸਵਾਗਤ ਕਰ ਰਹੀ ਹਾਂ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਮਸਾਲੇਦਾਰ ਗ੍ਰੇਵੀ ਵਾਲੀ ਅਰਬੀ ਦੀ ਸਬਜ਼ੀ, ਜੋ ਕਿ ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਮੇਰੀ ਰੈਸਪੀ ਕਿੱਦਾਂ ਦੀ ਲੱਗੀ। ਔਰ ਅਗਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ। ਸਭ ਤੋਂ ਪਹਿਲਾਂ ਆਪਾਂ ਅਰਬੀ ਲੈ ਲਾਂਗੇ। ਮੈਂ ਇੱਕ ਕਿਲੋ ਅਰਬੀ ਲਿੱਤੀ ਹੈ, ਜਿਹਨੂੰ ਇਸ ਤਰੀਕੇ ਨਾਲ ਆਪਾਂ ਗੋਲ-ਗੋਲ ਕੱਟ ਲੈਣਾ ਵਾ। ਤੁਸੀਂ ਕੋਈ ਵੀ ਸ਼ੇਪ 'ਚ ਕੱਟ ਸਕਦੇ ਹੈਗੇ ਹੋ। ਕੱਟ ਕੇ ਆਪਾਂ ਨੂੰ ਚੰਗੀ ਤਰੀਕੇ ਨਾਲ ਚਾਰ ਤੋਂ ਪੰਜ ਵਾਰੀ ਧੋ ਲਿੱਤਾ ਹੈ ਤਾਂ ਕਿ ਜੋ ਚਿਕਨਾਈ ਹੈ ਇਹ ਥੋੜ੍ਹੀ ਜਿਹੀ ਘੱਟ ਜਾਵੇ। ਆਪਾਂ ਇਹਨੂੰ ਸੁਕਾਉਣਾ ਨਹੀਂ ਹੈ ਅਰਬੀ ਨੂੰ, ਬਸ ਇਹਨੂੰ ਧੋ ਕੇ ਕਮ ਸੇ ਕਮ ਅੱਧੇ ਘੰਟੇ ਵਾਸਤੇ ਤੁਸੀਂ ਐਸੇ ਤਰੀਕੇ ਨਾਲ ਸਾਰਾ ਪਾਣੀ ਨਿਚੋੜਨ ਸੇ ਰੱਖ ਦਿਓ। ਉਸ ਤੋਂ ਬਾਅਦ ਅਸੀਂ ਇਹਨੂੰ ਤੇਲ ਦੇ ਵਿੱਚ ਫਰਾਈ ਕਰ ਲਾਂਗੇ। ਮੈਂ ਇਹਦੇ ਵਿੱਚ ਸਰ੍ਹੋਂ ਦਾ ਤੇਲ ਯੂਜ਼ ਕਰ ਰਹੀ ਹਾਂ ਫਰਾਈ ਕਰਨ ਵਾਸਤੇ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਹੋ ਤੁਸੀਂ ਉਹ ਲੈ ਸਕਦੇ ਹੈਗੇ ਹੋ, ਪਰ ਇਹਦਾ ਟੇਸਟ ਸਰ੍ਹੋਂ ਦੇ ਤੇਲ 'ਚ ਬਹੁਤ ਜ਼ਿਆਦਾ ਵਧੀਆ ਆਉਂਦਾ ਵੇ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ, ਜਿੱਦਾਂ ਸਾਡਾ ਗੋਲਡਨ ਬਰਾਊਨ ਕਲਰ ਨਹੀਂ ਹੋ ਜਾਂਦਾ, ਤਾਂ ਤੱਕ ਆਪਾਂ ਇਹਨੂੰ ਚੰਗੀ ਤਰੀਕੇ ਨਾਲ ਫਰਾਈ ਕਰਾਂਗੇ। ਤੁਸੀਂ ਚਾਹੇ ਤੇ ਸ਼ੈਲੋ ਫਰਾਈ ਵੀ ਕਰ ਸਕਦੇ ਹੈਗੇ ਹੋ। ਬਸ ਇੱਕ ਕੜਛੀ ਤੇਲ ਲੈ ਕੇ ਉਹਦੇ ਵਿੱਚ ਅਰਬੀ ਨੂੰ ਪਾ ਕੇ, ਜਿੱਦਾਂ ਨਹੀਂ ਇਹਦਾ ਕਲਰ ਨਹੀਂ ਚੇਂਜ ਹੋ ਜਾਂਦਾ, ਅਰਬੀ ਦਾ ਗੋਲਡਨ ਕਲਰ ਨਹੀਂ ਆ ਜਾਂਦਾ, ਤਾਂ ਤੁਸੀਂ ਇਹਨੂੰ ਸ਼ੈਲੋ ਫਰਾਈ ਵੀ ਕਰ ਸਕਦੇ ਹੋ। ਇਹ ਦੇਖੋ, ਜੋ ਸਾਡੀ ਅਰਬੀ ਹੈ ਉਹ ਸਾਡੀ ਫਰਾਈ ਹੋਣਾ ਸ਼ੁਰੂ ਹੋ ਚੁੱਕੀ ਹੈ, ਇਹਦਾ ਕਲਰ ਵੀ ਚੇਂਜ ਹੋ ਚੁੱਕਿਆ ਵੈ। ਹੁਣ ਅਸੀਂ ਇਹਨੂੰ ਕੱਢ ਲਾਂਗੇ। ਇਹਦਾ ਚੰਗੀ ਤਰ੍ਹਾਂ ਤੇਲ ਕੱਢ ਕੇ ਆਪਾਂ ਇਹਨੂੰ ਉਤਾਰ ਲਾਂਗੇ। ਇਸ ਤਰੀਕੇ ਨਾਲ ਆਪਾਂ ਛਾਨਣੀ ਦੇ ਵਿੱਚ ਲੈ ਲੈਣਾ ਵੈ ਤੇ ਇਹਦਾ ਚੰਗੀ ਤਰੀਕੇ ਨਾਲ ਤੇਲ ਨਿਚੋੜ ਕੇ ਇਹਨੂੰ ਕੱਢ ਲੈਣਾ ਬਾਹਰ। ਇਹ ਦੇਖੋ, ਐਸੇ ਤਰੀਕੇ ਨਾਲ ਆਪਾਂ ਸਾਰੀ ਜੋ ਅਰਬੀ ਹੈ ਫਰਾਈ ਕਰ ਲੈਣੀ ਹੈ ਤੇ ਆਪਾਂ ਬਾਹਰ ਕੱਢ ਲੈਣੀ ਹੈ ਤੇਲ ਤੋਂ ਆਪਾਂ ਇਸ ਤਰੀਕੇ ਨਾਲ। ਹੁਣ ਮੈਂ ਇਹਦੇ ਵਿੱਚ ਬਾਕੀ ਤੇਲ ਕੱਢ ਦਿੱਤਾ ਵੈ ਤੇ ਸਿਰਫ ਇੱਕ ਕੜਛੀ ਤੇਲ ਰਹਿਣ ਦਿੱਤਾ ਵੈ, ਬਾਕੀ ਜੋ ਐਕਸਟਰਾ ਤੇਲ ਸੀਗਾ ਉਹ ਕੱਢ ਦਿੱਤਾ ਵੈ ਇਹਦੇ ਵਿੱਚੋਂ। ਮੈਂ ਇਹਨੂੰ ਸਰ੍ਹੋਂ ਦੇ ਤੇਲ ਵਿੱਚ ਹੀ ਬਣਾ ਰਹੀ ਹੈਗੀ ਹਾਂ। ਤੁਸੀਂ ਜੋ ਕੁਕਿੰਗ ਆਇਲ ਯੂਜ਼ ਕਰਦੇ ਤੁਸੀਂ ਉਹਦੇ 'ਚ ਬਣਾ ਸਕਦੇ ਹੈਗੇ ਹੋ। ਤੇਲ ਸਾਡਾ ਗਰਮ ਹੀ ਹੈਗਾ ਸੀਗਾ ਤੇਲ ਸਾਡਾ। ਹੁਣ ਅਸੀਂ ਇਹਦੇ ਵਿੱਚ ਲਸਣ ਅਦਰਕ ਦਾ ਪੇਸਟ ਪਾ ਦਾਂਗੇ। ਲਸਣ ਅਦਰਕ ਦਾ ਪੇਸਟ ਆਪਾਂ ਬਹੁਤ ਸਾਰਾ ਪਾਉਣਾ ਹੈ, ਮਤਲਬ ਕਿ ਤਿੰਨ ਤੋਂ ਚਾਰ ਜਿਵੇਂ ਗੰਢੀਆਂ ਜਿਹਨੂੰ ਕਹਿੰਦੇ ਨੇ ਨਾ ਆਪਾਂ ਲਸਣ ਦੀਆਂ, ਉਹ ਲੈਣੀਆਂ ਨੇ ਤੇ ਇੱਕ ਅਦਰਕ ਦੀ ਜੋ ਪੀਸ ਹੁੰਦਾ ਵੱਡਾ ਉਹ ਲੈਣਾ ਮੈਂ।
ਇਹਨੂੰ ਆਪਾਂ ਮੈਂ ਦੋਹਰੀ ਸੋਟੇ ਦੇ ਵਿੱਚ ਕੁੱਟਿਆ, ਤੁਸੀਂ ਮਿਕਸੀ ਦੇ ਵਿੱਚ ਵੀ ਕਰ ਸਕਦੇ ਹੈਗੇ ਹੋ, ਤੁਸੀਂ ਚਾਹੇ ਤੇ ਕੱਦੂਕਸ ਵੀ ਕਰ ਸਕਦੇ ਹੈਗੇ ਹੋ ਜਾਂ ਚੋਪੜ ਦੇ ਵਿੱਚ ਵੀ ਕਰ ਸਕਦੇ ਹੋ, ਜਿਵੇਂ ਤੁਹਾਨੂੰ ਚੰਗਾ ਲੱਗੇ। ਪਰ ਥੋੜ੍ਹਾ ਜਿਹਾ ਖੜਾ ਖੜਾ ਜਾਂ ਦਰਦਰਾ ਜਿਹਾ ਹੀ ਰਵੇ ਲਸਣ, ਉਹਦੇ ਨਾਲ ਟੇਸਟ ਜ਼ਿਆਦਾ ਵਧੀਆ ਆਉਂਦਾ ਵੇ। ਹੁਣ ਅਸੀਂ ਇਹਦੇ ਵਿੱਚ ਅਦਰਕ ਪਾ ਦਿੱਤੀ ਹੈ। ਤੁਸੀਂ ਅਦਰਕ ਵੀ ਦੇਖ ਲਿੱਤੀ ਆਪਾਂ ਕਿੰਨੀ ਪਾਈ ਹੈ। ਇਹਨੂੰ ਆਪਾਂ ਕੱਦੂਕਸ ਕਰ ਲਿੱਤਾ ਸੀ ਅਦਰਕ ਨੂੰ। ਤੇ ਹੁਣ ਅਸੀਂ ਇਹਨੂੰ ਚੰਗੀ ਤਰੀਕੇ ਨਾਲ ਭੁੰਨਣਾ ਜਿੱਦਾਂ ਇਹਦਾ ਕੱਚਾਪਨ ਨਹੀਂ ਖਤਮ ਹੋ ਜਾਂਦਾ। ਇਸ ਸਬਜ਼ੀ ਦੇ ਵਿੱਚ ਲਸਣ ਬਹੁਤ ਜ਼ਿਆਦਾ ਪੈਂਦਾ ਵੈ, ਤੁਸੀਂ ਬਾਕੀ ਆਪਣੇ ਹਿਸਾਬ ਦੇ ਨਾਲ ਘਟਾ ਵਧਾ ਸਕਦੇ ਹੈਗੇ ਹੋ। ਹੁਣ ਜਦੋਂ ਸਾਡਾ ਦੇਖੋ ਲਸਣ ਅਦਰਕ ਸਾਡਾ ਭੁੰਨਿਆ ਜਾ ਚੁੱਕਿਆ, ਇਹਦਾ ਕਲਰ ਵੀ ਚੇਂਜ ਹੋ ਗਿਆ। ਹੁਣ ਅਸੀਂ ਇਹਦੇ 'ਚ ਦੋ ਟਮਾਟਰ ਤੇ ਦੋ ਤੋਂ ਤਿੰਨ ਹਰੀਆਂ ਮਿਰਚਾਂ ਆਪਾਂ ਇਹਦੇ ਵਿੱਚ ਪਾ ਦੇਣੀਆਂ ਨੇ। ਤੁਸੀਂ ਚਾਹੇ ਤੇ ਇਹਦੀ ਵੀ ਪੇਸਟ ਬਣਾ ਕੇ ਪਾ ਸਕਦੇ ਹੈਗੇ ਹੋ। ਇਸ ਤਰੀਕੇ ਨਾਲ ਆਪਾਂ ਅਗਰ ਲਸਣ ਟਮਾਟਰ ਖੁੱਲ੍ਹੇ ਪਾਵਾਂਗੇ ਤਾਂ ਉਹਦੇ ਨਾਲ ਸਬਜ਼ੀ ਜੋ ਰਸੇਦਾਰ ਬਣੇਗੀ ਸਾਡੀ, ਬਹੁਤ ਵਧੀਆ ਟੇਸਟ ਆਉਂਦਾ ਇਹਦਾ। ਹੁਣ ਆਪਾਂ ਥੋੜ੍ਹਾ ਜਿਹਾ ਇਹਦੇ 'ਚ ਪਾਣੀ ਪਾ ਦੇਣਾ ਮੈਂ ਇੱਕ ਕੌਲੀ, ਤਾਂ ਕਿ ਜੋ ਸਾਡੇ ਟਮਾਟਰ ਨੇ ਚੰਗੀ ਤਰੀਕੇ ਨਾਲ ਗਲ ਜਾਣ। ਇਹ ਦੇਖੋ, ਹੁਣ ਆਪਾਂ ਇਹਨਾਂ ਸਾਰੇ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਥੋੜ੍ਹੇ ਜਿਹੇ ਨਰਮ ਪੈ ਜਾਣ। ਹੁਣ ਅਸੀਂ ਇਹਦੇ ਵਿੱਚ ਨਮਕ ਪਾ ਦਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਵੀ ਲੈ ਸਕਦੇ ਹੈਗੇ ਹੋ। ਮੈਂ ਇੱਕ ਚਮਚ ਇਹਦੇ ਵਿੱਚ ਨਮਕ ਪਾਇਆ ਵੈ। ਨਮਕ ਪਾਉਣ ਨਾਲ ਕਿ ਜੋ ਟਮਾਟਰ ਆ ਸਾਡੇ ਜਲਦੀ ਗਲ ਜਾਂਦੇ ਨੇ। ਤੇ ਹੁਣ ਅਸੀਂ ਇਹਦੇ ਵਿੱਚ ਬਾਕੀ ਜੋ ਮਸਾਲੇ ਨੇ ਉਹ ਵੀ ਪਾ ਦਾਂਗੇ ਅਸੀਂ ਇਹਦੇ ਵਿੱਚ। ਪਹਿਲਾਂ ਟਮਾਟਰ ਵਿੱਚ ਨਮਕ ਪਾ ਕੇ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰਨਾ ਹੈ ਤਾਂ ਕਿ ਜੋ ਸਾਡੇ ਟਮਾਟਰ ਨੇ ਉਹ ਜਲਦੀ ਗਲ ਜਾਣ। ਇਹ ਦੇਖੋ, ਜੋ ਸਾਡੇ ਟਮਾਟਰ ਨੇ ਉਹ ਨਰਮ ਪੈ ਚੁੱਕੇ ਨੇ। ਹੁਣ ਅਸੀਂ ਇਹਦੇ ਵਿੱਚ ਲਾਲ ਮਿਰਚ ਪਾ ਦਾਂਗੇ। ਮੈਂ ਇੱਕ ਚਮਚ ਲਾਲ ਮਿਰਚ ਪਾਈ ਹੈ ਤੇ ਅੱਧੀ ਚਮਚ ਮੈਂ ਇਹਦੇ ਵਿੱਚ ਹਲਦੀ ਪਾਈ ਹੈ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵਾ। ਇਹ ਬਹੁਤ ਹੀ ਕਰਾਰੀ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ, ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਅਗਰ ਇਹਨੂੰ ਇੱਕ ਵਾਰ ਇਸ ਤਰੀਕੇ ਨਾਲ ਬਣਾਓਗੇ ਤਾਂ ਤੁਸੀਂ ਹਰ ਵਾਰੀ ਇਹਨੂੰ ਇਸੇ ਤਰੀਕੇ ਨਾਲ ਬਣਾ ਕੇ ਜ਼ਰੂਰ ਟਰਾਈ ਕਰੋਗੇ। ਤੁਸੀਂ ਪਲੀਜ਼ ਇਹਨੂੰ ਜ਼ਰੂਰ ਟਰਾਈ ਕਰਕੇ ਦੇਖਣਾ, ਤੁਹਾਨੂੰ ਇਹ ਬਹੁਤ ਵਧੀਆ ਲੱਗੇਗੀ। ਹੁਣ ਅਸੀਂ ਇਹਦੇ ਵਿੱਚ ਇੱਕ ਕੜਛੀ ਪਾਣੀ ਪਾ ਦਿੱਤਾ ਵੈ ਤਾਂ ਕਿ ਜੋ ਸਾਡਾ ਮਸਾਲਾ ਵੈ ਉਹ ਚੰਗੀ ਤਰੀਕੇ ਨਾਲ ਭੁੰਨਿਆ ਜਾਵੇ। ਇਹ ਦੇਖੋ, ਇਹ ਸਬਜ਼ੀ ਰਸੇਦਾਰ ਹੀ ਬਣਦੀ ਹੈ, ਗ੍ਰੇਵੀ ਵਾਲੀ ਬਣਦੀ ਹੈ, ਇਸ ਕਰਕੇ ਇਹ 'ਚ ਪਾਣੀ ਪਾਉਣਾ ਪੈਂਦਾ ਵੈ। ਔਰ ਅਗਰ ਤੁਸੀਂ ਇਹਨੂੰ ਬਿਲਕੁਲ ਸੁੱਕੀ ਸੁੱਕੀ ਬਣਾਉਣਾ ਚਾਹੁੰਦੇ ਹੋ, ਤੁਸੀਂ ਉਸ ਤਰੀਕੇ ਨਾਲ ਵੀ ਬਣਾ ਸਕਦੇ ਹੈਗੇ ਹੋ, ਪਰ ਇਹ ਸਬਜ਼ੀ ਜੋ ਹੈ ਰਸੇਦਾਰ ਹੀ ਸਵਾਦ ਲੱਗਦੀ ਹੈਗੀ ਹੈ। ਤੁਸੀਂ ਬਾਕੀ ਆਪਣੇ ਤਰੀਕੇ ਨਾਲ ਜਿਵੇਂ ਤੁਹਾਨੂੰ ਟੇਸਟੀ ਲੱਗਦੀ ਹੈ ਉੱਦਾਂ ਕਰ ਸਕਦੇ ਹੈਗੇ ਹੋ। ਹੁਣ ਜੋ ਅਸੀਂ ਪਾਣੀ ਪਾਇਆ ਸੀ ਇਹਦੇ ਵਿੱਚ ਉਬਾਲੇ ਆ ਜਾਣ, ਆਪਾਂ ਇੰਨੀ ਦੇਰ ਤੱਕ ਇਹਨੂੰ ਭੁੰਨਾਂਗੇ ਮਸਾਲੇ ਨੂੰ। ਇਹ ਦੇਖੋ, ਜੋ ਸਾਡੇ ਮਸਾਲੇ 'ਚ ਉਬਾਲਾ ਆ ਚੁੱਕਿਆ ਵੈ, ਸਾਡੇ ਜੋ ਮਸਾਲੇ ਨੇ ਆਇਲ ਛੱਡ ਦਿੱਤਾ ਵੈ, ਤੇਲ ਛੱਡ ਦਿੱਤਾ ਵੈ। ਇਹਦਾ ਮਤਲਬ ਹੈ ਜੋ ਸਾਡਾ ਮਸਾਲਾ ਵੈ ਚੰਗੀ ਤਰੀਕੇ ਨਾਲ ਭੁੰਨਿਆ ਜਾ ਚੁੱਕਿਆ ਵੈ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਕਲਰ ਵੀ ਕਿੰਨਾ ਵਧੀਆ ਆਇਆ ਵੈ।
ਇਹ ਦੇਖੋ, ਹੁਣ ਅਸੀਂ ਇਹਦੇ ਵਿੱਚ ਜੋ ਅਰਬੀ ਫਰਾਈ ਕੀਤੀ ਸੀਗੀ ਉਹ ਪਾ ਦਾਂਗੇ ਇਹਦੇ ਵਿੱਚ। ਇਹ ਦੇਖੋ, ਇਸ ਤਰੀਕੇ ਨਾਲ ਸਬਜ਼ੀ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ। ਇਹ ਦੇਖੋ, ਇਸ ਤਰੀਕੇ ਨਾਲ ਤੁਸੀਂ ਇੱਕ ਵਾਰ ਜ਼ਰੂਰ ਟਰਾਈ ਕਰਨਾ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲਾਂਗੇ ਤੇ ਇਹਨੂੰ ਸਿਰਫ ਪੰਜ ਮਿੰਟ ਵਾਸਤੇ ਆਪਾਂ ਅਰਬੀ ਨੂੰ ਆਪਾਂ ਹੋਰ ਪਕਾਵਾਂਗੇ, ਕਿਉਂਕਿ ਵੈਸੇ ਅਸੀਂ ਅਰਬੀ ਨੂੰ ਫਰਾਈ ਕੀਤਾ ਸੀਗਾ। ਸਾਡੀ ਜੋ ਅਰਬੀ ਹੈ ਉਹ ਵੀ ਆਲਮੋਸਟ ਪੱਕੀ ਹੋਈ ਹੈ ਤੇ ਸਾਡਾ ਜੋ ਮਸਾਲਾ ਹੈ ਉਹ ਵੀ ਸਾਡਾ ਚੰਗੀ ਤਰ੍ਹਾਂ ਆਪਾਂ ਭੁੰਨਿਆ ਹੋਇਆ ਵੈ। ਤੇ ਇੱਕ ਚਮਚ ਅਸੀਂ ਇਹਦੇ ਵਿੱਚ ਸੁੱਕਾ ਧਨੀਆ ਪਾ ਦਿੱਤਾ ਵੈ। ਸੁੱਕਾ ਧਨੀਆ ਤੁਸੀਂ ਜ਼ਰੂਰ ਪਾਣਾ, ਸੁੱਕਾ ਧਨੀਆ ਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਆ ਜਾਂਦਾ ਵੈ। ਹੁਣ ਅਸੀਂ ਇਹਦੇ ਵਿੱਚ ਕਸੂਰੀ ਮੇਥੀ ਪਾ ਦਾਂਗੇ। ਤੁਸੀਂ ਚਾਹੇ ਤੇ ਹਰੇ ਧਨੀਆ ਨੂੰ ਬਰੀਕ ਕੱਟ ਕੇ ਤੁਸੀਂ ਉਹ ਵੀ ਪਾ ਸਕਦੇ ਹੈਗੇ ਹੋ। ਇਹ ਦੇਖੋ, ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ ਵੈ ਤੇ ਪੰਜ ਮਿੰਟ ਵਾਸਤੇ ਇਹਨੂੰ ਢੱਕ ਕੇ ਆਪਾਂ ਹੋਰ ਪਕਾ ਲਾਂਗੇ, ਤਾਂ ਕਿ ਜੋ ਸਾਡਾ ਮਸਾਲਾ ਵੈ ਉਹ ਸਾਡੇ ਅਰਬੀ ਦੇ ਨਾਲ ਚੰਗੀ ਤਰੀਕੇ ਨਾਲ ਰਸ ਮਿਸ ਜਾਵੇ। ਤੇ ਥੋੜ੍ਹਾ ਜਿਹਾ ਅਸੀਂ ਇਹਦੇ 'ਚ ਪਾਣੀ ਹੋਰ ਪਾ ਦਾਂਗੇ, ਕਿਉਂਕਿ ਮੈਂ ਇਹਨੂੰ ਰਸੇਦਾਰ ਬਣਾ ਰਹੀ ਹਾਂ, ਇਸ ਕਰਕੇ ਮੈਂ ਥੋੜ੍ਹਾ ਜਿਹਾ ਪਾਣੀ ਪਾਇਆ ਵਾ ਇਹਦੇ ਵਿੱਚ। ਅੱਧੀ ਕੌਲੀ ਜਿੰਨਾ ਪਾਣੀ ਪਾਇਆ ਵਾ ਮੈਂ ਇਹਦੇ ਵਿੱਚ। ਅਗਰ ਤੁਸੀਂ ਇਹਨੂੰ ਘੱਟ ਗ੍ਰੇਵੀ ਵਾਲਾ ਬਣਾਉਣਾ ਚਾਹੁੰਦੇ ਤਾਂ ਤੁਸੀਂ ਪਾਣੀ ਚਾਹੇ ਤੇ ਸਕਿਪ ਕਰ ਸਕਦੇ ਹੈਗੇ ਹੋ, ਪਰ ਇਹਦੇ ਨਾਲ ਇਹਦਾ ਟੇਸਟ ਬਹੁਤ ਵਧੀਆ ਹੋ ਜਾਂਦਾ, ਰਸੇਦਾਰ ਸਬਜ਼ੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਢੱਕ ਕੇ ਪਕਾ ਲਾਂਗੇ। ਸਿਰਫ ਪੰਜ ਤੋਂ ਛੇ ਮਿੰਟ ਵਾਸਤੇ ਹੀ ਪਕਾਉਣਾ, ਜ਼ਿਆਦਾ ਨਹੀਂ ਪਕਾਉਣਾ ਆਪਾਂ ਇਹਨਾਂ ਨੂੰ, ਕਿਉਂਕਿ ਸਾਡੀ ਅਰਬੀ ਹੈ ਜੋ ਗਲ ਚੁੱਕੀ ਹੈ ਪਹਿਲਾਂ ਹੀ। ਇਹ ਦੇਖੋ, ਤੁਸੀਂ ਦੇਖ ਸਕਦੇ ਹੈਗੇ ਹੋ ਜੋ ਸਾਡੀ ਸਬਜ਼ੀ ਦਾ ਰੰਗ ਹੈ ਕਿੰਨਾ ਵਧੀਆ ਆਇਆ ਵੈ। ਇਹ ਦੇਖੋ, ਤੇ ਸਾਡੀ ਜੋ ਸਬਜ਼ੀ ਹੈ ਬਹੁਤ ਵਧੀਆ ਮਸਾਲੇਦਾਰ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਹੁਣ ਆਪਾਂ ਇਹਨੂੰ ਸਰਵ ਕਰ ਲਾਂਗੇ। ਇਹ ਦੇਖ ਸਕਦੇ ਹੈਗੇ ਹੋ ਇਹ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਹਨੂੰ ਪਰੌਂਠੇ ਦੇ ਨਾਲ ਜਾਂ ਰੋਟੀ ਦੇ ਨਾਲ, ਜਿਸ ਤਰ੍ਹਾਂ ਵੀ ਤੁਸੀਂ ਖਾਣਾ ਖਾਣਾ ਚਾਹੁੰਦੇ ਹੋ, ਤੁਸੀਂ ਖਾ ਸਕਦੇ ਹੈਗੇ ਹੋ। ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੁਸੀਂ ਇਹਨੂੰ ਇੱਕ ਵਾਰੀ ਮੇਰੇ ਤਰੀਕੇ ਨਾਲ ਜ਼ਰੂਰ ਬਣਾ ਕੇ ਟਰਾਈ ਕਰਨਾ। ਔਰ ਅਗਰ ਤੁਹਾਨੂੰ ਰੈਸਪੀ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਨਾ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰਨਾ, ਤਾਂ ਕਿ ਮੈਂ ਜੋ ਵੀ ਵੀਡੀਓ ਬਣਾਵਾਂ ਉਹਦਾ ਨੋਟੀਫਿਕੇਸ਼ਨ ਜਲਦੀ ਜਲਦੀ ਪਹੁੰਚ ਸਕੇ, ਤੁਸੀਂ ਮੇਰੀ ਵੀਡੀਓ ਜਲਦੀ ਤੋਂ ਜਲਦੀ ਚੈੱਕ ਕਰ ਸਕੋ। Thank you.